ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪ੍ਰਿਯੰਕਾ। ਅੱਜ ਅਸੀਂ ਗੱਲ ਕਰਾਂਗੇ ਘਰਵਾਲੀਆਂ ਦੇ ਜੀਵਨ ਬਾਰੇ। ਸਾਨੂੰ ਕੁੜੀਆਂ ਨੂੰ ਨਾ ਬਚਪਨ ਤੋਂ ਹੀ ਸਿਖਾਇਆ ਜਾਂਦਾ ਹੈ ਜਾਂ ਦੱਸਿਆ ਜਾਂਦਾ ਹੈ ਕਿ ਤੁਸੀਂ ਪੜ੍ਹ ਲਿਖ ਕੇ ਜਦੋਂ ਤੁਸੀਂ ਵੱਡੀਆਂ ਹੋ ਜਾਓਗੀਆਂ, ਤੁਹਾਡਾ ਵਿਆਹ ਕੀਤਾ ਜਾਵੇਗਾ, ਵਿਆਹ ਕਰ ਦਿੱਤਾ ਜਾਵੇਗਾ ਤੇ ਤੁਸੀਂ ਆਪਣੇ ਸਹੁਰੇ ਘਰ ਚਲੀਆਂ ਜਾਓਗੀਆਂ। ਤੇ ਸਹੁਰੇ ਘਰ ਜਾਣ ਤੋਂ ਬਾਅਦ ਸਾਨੂੰ ਇੱਕ ਨਾਮ ਮਿਲ ਜਾਂਦਾ ਹੈ, ਘਰਵਾਲੀ। ਅਸੀਂ ਕੋਈ ਵੀ ਲੇਡੀ ਹੈ, ਹਨਾ, ਉਸਨੂੰ ਵਿਆਹ ਤੋਂ ਬਾਅਦ ਕਿਹਾ ਜਾਂਦਾ ਹੈ, ਇਹ ਉਸਦੀ ਘਰਵਾਲੀ ਹੈ, ਹਨਾ, ਇਹ ਇਸਦੀ ਘਰਵਾਲੀ ਹੈ। ਭਾਵ ਸਾਨੂੰ ਇੱਕ ਨਾਮ ਮਿਲ ਜਾਂਦਾ ਹੈ, ਘਰਵਾਲੀ। ਤਾਂ ਘਰਵਾਲੀ ਦੀ ਜਿਹੜੀ ਘਰ ਦੇ ਵਿੱਚ ਹੀ ਇੰਨੀ ਸਾਰੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਆ, ਘਰ ਵਾਲੇ ਦਾ ਧਿਆਨ ਰੱਖਣਾ, ਬੱਚਿਆਂ ਦਾ ਧਿਆਨ ਰੱਖਣਾ, ਘਰ ਵਿੱਚ ਰਹਿੰਦੇ ਮੈਂਬਰਾਂ ਦਾ ਧਿਆਨ ਰੱਖਣਾ, ਘਰ ਵਿੱਚ ਕੋਈ ਮਹਿਮਾਨ ਆ ਰਿਹਾ ਹੈ ਉਸ ਦਾ ਧਿਆਨ ਰੱਖਣਾ, ਇਹ ਸਾਰੀ ਜ਼ਿੰਮੇਵਾਰੀ ਇੱਕ ਘਰਵਾਲੀ ਦੀ ਜਿਹੜੀ ਬਣ ਜਾਂਦੀ ਹੈ। ਉਸਦਾ ਫਰਜ਼ ਬਣ ਜਾਂਦਾ ਆ ਕਿ ਉਸਨੇ ਸਾਰੇ ਘਰ ਨੂੰ ਕਿਸ ਤਰ੍ਹਾਂ ਮੈਨੇਜ ਕਰਨਾ ਹੈ, ਇਹ ਸਾਰਾ ਉਸਨੂੰ ਦੇਖਣਾ ਪੈਂਦਾ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜੇ ਉਸਦੇ ਘਰ ਵਿੱਚ ਰਹਿੰਦੇ ਬਹੁਤ ਸਾਰੇ ਕੰਮ ਹੁੰਦੇ ਆ, ਜਿਵੇਂ ਖਾਣਾ ਬਣਾਉਣਾ, ਬੱਚਿਆਂ ਨੂੰ ਟਾਈਮ ਟੂ ਟਾਈਮ ਖਾਣਾ ਦੇਣਾ, ਉਹਨਾਂ ਨੂੰ ਸਕੂਲ ਭੇਜਣਾ। ਉਸ ਤੋਂ ਬਾਅਦ ਜਦੋਂ ਉਹਨਾਂ ਦਾ ਘਰ ਵਾਲਾ ਸਵੇਰੇ ਜਾਂਦਾ ਹੈ, ਉਸ ਦਾ ਧਿਆਨ ਰੱਖਣਾ, ਉਸਦੇ ਟਿਫਨ ਪੈਕ ਕਰਨਾ, ਕੱਪੜੇ ਪ੍ਰੈਸ ਕਰਨਾ, ਇਹ ਸਾਰਾ ਇੱਕ ਘਰਵਾਲੀ ਦੀ ਜਿਹੜੀ ਜ਼ਿੰਮੇਵਾਰੀ ਬਣ ਜਾਂਦੀ ਹੈ ਜਾਂ ਉਸਦਾ ਫਰਜ਼ ਬਣਦਾ ਆ। ਤਾਂ ਕੀ ਹੈ, ਹੁਣ ਮੈਂ ਵੀ ਜਿਵੇਂ ਇੱਕ ਕੀ ਆ, ਮੈਂ ਵੀ ਇੱਕ ਘਰਵਾਲੀ ਹਾਂ। ਹੁਣ ਮੈਂ ਕਈ ਵਾਰ ਕੀ ਸੋਚਦੀ ਹਾਂ ਕਿ ਕਾਸ਼ ਮੇਰੇ ਕੋਲ ਵੀ ਕੋਈ ਇੱਦਾਂ ਦੀ ਘਰਵਾਲੀ ਹੋਵੇ, ਜਿਵੇਂ ਸਵੇਰੇ ਮੈਂ ਕਿਤੇ ਪੜ੍ਹਨ ਜਾਵਾਂ ਜਾਂ ਮੈਂ ਕਿਤੇ ਜੋਬ ਕਰਾਂ, ਉਹ ਮੇਰੇ ਲਈ ਮੈਨੂੰ ਕੱਪੜੇ ਪ੍ਰੈਸ ਕਰਕੇ ਦੇਵੇ, ਮੇਰੇ ਲਈ ਖਾਣਾ ਪੈਕ ਕਰਕੇ ਦੇਵੇ, ਮੇਰੇ ਜਾਣ ਤੋਂ ਬਾਅਦ ਮੇਰੇ ਘਰ ਦੇ ਮੈਂਬਰਾਂ ਦਾ ਧਿਆਨ ਰੱਖੇ, ਮੇਰੇ ਘਰ ਦੇ ਬੱਚਿਆਂ ਦਾ ਧਿਆਨ ਰੱਖੇ, ਸਾਰੇ ਘਰ ਨੂੰ ਸੰਭਾਲੇ, ਮੇਰਾ ਟਿਫਨ ਪੈਕ ਕਰਕੇ ਮੈਨੂੰ ਗੇਟ ਤੱਕ ਛੱਡਣ ਆਵੇ। ਜਦੋਂ ਮੈਂ ਜੋਬ ਤੇ ਘਰੇ ਆਵਾਂ ਜਾਂ ਮੈਂ ਪੜ੍ਹਾਈ ਕਰਨ ਤੋਂ ਬਾਅਦ ਘਰੇ ਆਵਾਂ ਆਪਣੇ ਕਾਲਜ ਤੋਂ, ਤਾਂ ਉਹ ਮੈਨੂੰ ਪਾਣੀ ਦਾ ਗਲਾਸ ਮੇਰੇ ਲਈ ਲੈ ਕੇ ਖੜ੍ਹੀ ਹੋਵੇ, ਮੇਰੇ ਲਈ ਗਰਮਾ ਗਰਮ ਖਾਣਾ ਤਿਆਰ ਕਰਕੇ ਖੜ੍ਹੀ ਹੋਵੇ। ਮੈਂ ਚਾਹੁੰਦੀ ਹਾਂ ਕਿ ਕਾਸ਼ ਮੇਰੇ ਕੋਲ ਵੀ ਕੋਈ ਇਹੋ ਜਿਹੀ ਘਰ ਵਾਲੀ ਹੁੰਦੀ। ਅਸੀਂ ਜਿਹੜੀਆਂ ਘਰ ਵਾਲੀਆਂ ਹੁੰਦੀਆਂ, ਉਹ ਆਪਣੀ ਜ਼ਿੰਮੇਵਾਰੀਆਂ ਜਾਂ ਫਰਜ਼ਾਂ ਤੋਂ ਨਹੀਂ ਭੱਜਦੀਆਂ। ਕਿਤੇ ਇਹ ਵੀ ਸਾਨੂੰ ਕਿਤੇ ਨਾ ਕਿਤੇ ਪਤਾ ਹੁੰਦਾ ਹੈ ਕਿ ਜਿਹੜੇ ਘਰ ਵਾਲੇ ਹੈ, ਉਹਨਾਂ ਦੇ ਮੋਢਿਆਂ 'ਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਆ, ਹਨਾ, ਉਹਨਾਂ ਦੇ ਘਰ ਪ੍ਰਤੀ ਬਹੁਤ ਸਾਰਾ ਉਹਨਾਂ ਦੇ ਮੋਢਿਆਂ 'ਤੇ ਭਾਰ ਹੁੰਦਾ ਆ। ਪਰ ਅਸੀਂ ਘਰ ਵਾਲੀਆਂ ਵੀ ਚਾਹੁੰਦੀਆਂ ਆ ਕਿ ਅਸੀਂ ਉਹਨਾਂ ਦਾ ਭਾਰ ਹੈ ਜਿਹੜਾ ਆਪਸ 'ਚ ਇੱਕ ਦੂਜੇ ਨਾਲ ਵੰਡਾਈਏ। ਪਰ ਸਾਡੇ ਕੋਲ ਵੀ ਕੁਝ ਇਹੋ ਜਿਹਾ ਹੋਣਾ ਚਾਹੀਦਾ ਆ, ਇਹੋ ਜਿਹਾ ਪਰਸਨ ਹੋਣਾ ਚਾਹੀਦਾ ਆ ਸਾਡੇ ਕੋਲ ਵੀ, ਵੀ ਜਦੋਂ ਅਸੀਂ ਆਸਮਾਨ 'ਚ ਉੱਡਣਾ ਚਾਹੀਏ ਨਾ, ਤਾਂ ਸਾਨੂੰ ਉਸ ਸਮੇਂ ਕੋਈ ਰੋਕੇ ਨਾ।
ਸਾਨੂੰ ਕਿਸੇ ਪਿੱਛੇ ਦੀ ਫਿਕਰ ਨਾ ਹੋਵੇ ਵੀ ਅਸੀਂ ਕਿਸ ਤਰ੍ਹਾਂ, ਸਾਡੇ ਘਰ ਪਰਿਵਾਰ ਵਿੱਚ ਕਿਵੇਂ ਕੋਈ, ਜਿਵੇਂ ਆਪਣੇ ਘਰ ਵਾਲੇ ਬਾਹਰ ਜਾ ਰਹੇ ਆ, ਉਹਨਾਂ ਨੇ ਆਪਣਾ ਸਾਰਾ ਕੁਝ ਆਪਣੇ ਘਰ ਵਾਲੀਆਂ ਦੇ ਸਿਰ ਤੇ ਛੱਡਿਆ ਹੋਇਆ ਆ। ਇਸੇ ਤਰ੍ਹਾਂ ਸਾਡੀ ਲਾਈਫ 'ਚ ਵੀ ਇੱਕ ਇਹੋ ਜਿਹੀ ਘਰਵਾਲੀ ਆਵੇ, ਜਦੋਂ ਅਸੀਂ ਬਾਹਰ ਕਿਤੇ ਜਾਈਏ ਤੇ ਸਾਰਾ ਕੁਝ ਅਸੀਂ ਉਸਦੇ ਸਿਰ ਤੇ ਛੱਡ ਕੇ ਜਾ ਸਕੀਏ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਧੰਨਵਾਦ।